ਖਾਣ ਪੀਣ ਦੀਆਂ ਚੀਜ਼ਾਂ ਦੇ ਵਿੱਚ ਮਿਲਾਵਟ ਨੇ ਉਡਾਏ ਹੋਸ਼। ਸੰਤੁਲਨ ਭੋਜਨ ਵਿੱਚ ਹੈ ਸਭ ਤੋਂ ਵੱਧ ਮਿਲਾਵਟਖੋਰੀ ਤੇ ਹੁਣ ਵੱਜ ਗਈ ਹੈ ਖਤਰੇ ਦੀ ਘੰਟੀ। ਜੀ ਹਾਂ, ਦੱਸ ਦਈਏ ਪੰਜਾਬ ਦੇ ਵਿੱਚ ਮਿਲਾਵਟਖੋਰੀ ਨੇ ਹੋਸ਼ ਉਡਾ ਦਿੱਤੇ ਨੇ ਤੇ ਸੰਤੁਲਨ ਭੋਜਨ ਮੰਨੇ ਜਾਣ ਵਾਲੇ ਦੁੱਧ ਦੇ ਵਿੱਚ ਸਭ ਤੋਂ ਵੱਧ ਮਿਲਾਵਟ ਪਾਈ ਜਾ ਰਹੀ ਹੈ ਤੇ ਹੁਣ ਮਿਲਾਵਟਖੋਰੀ ਦਾ ਜਿਹੜਾ ਇਹ ਦੌਰ ਹੈ, ਉਹ ਖਤਰੇ ਦੀ ਘੰਟੀ ਤੱਕ ਪੁੱਜ ਗਿਆ ਹੈ। ਦੱਸ ਦਈਏ ਕਿ ਪੰਜਾਬ ਦੇ ਵਿੱਚ ਜਿਹੜੀ ਮਿਲਾਵਟਖੋਰੀ ਹੈ, ਉਹ ਦਿਨ ਬ ਦਿਨ ਵੱਧ ਰਹੀ ਹੈ, ਜਿਹੜੀ ਕਿ ਰੁਕਣ ਦਾ ਨਾਮ ਹੀ ਨਹੀਂ ਲੈ ਰਹੀ ਤੇ ਦੁੱਧ ਦੇ ਵਿੱਚ ਸਭ ਤੋਂ ਵੱਧ ਮਿਲਾਵਟਖੋਰੀ ਪਾਈ ਜਾ ਰਹੀ ਹੈ ਤੇ ਜਿਹੜੇ ਵੀ ਪਦਾਰਥ ਦੁੱਧ ਤੋਂ ਬਣਾਏ ਜਾਂਦੇ ਨੇ, ਉਹ ਵੀ ਮਿਲਾਵਟਖੋਰੀ ਦਾ ਹੀ ਸ਼ਿਕਾਰ ਨੇ, ਜਿਸ ਨੂੰ ਖਾ ਕੇ ਬਿਮਾਰੀਆਂ ਪੈਦਾ ਹੁੰਦੀਆਂ ਨੇ। ਦੱਸ ਦਈਏ ਕਿ Food Safety and Standard Authority of India ਨੇ ਇੱਕ ਰਿਪੋਰਟ ਜਾਰੀ ਕੀਤੀ ਹੈ, ਜਿਸ ਦੇ ਵਿੱਚ ਇਹ ਖੁਲਾਸਾ ਹੋਇਆ ਹੈ ਕਿ ਦਿਨ ਬ ਦਿਨ ਹਰ ਸਾਲ ਮਿਲਾਵਟਖੋਰੀ ਵੱਧ ਰਹੀ ਹੈ, ਜਿਸ ਦੇ ਨਾਲ ਜਿਹੜੇ ਵੀ ਦੁੱਧ ਜਾਂ ਇਸ ਤੋਂ ਜਿਹੜੇ ਪਦਾਰਥ ਬਣਦੇ ਨੇ, ਉਹਨਾਂ ਦੇ ਵਿੱਚ ਬਹੁਤ ਜ਼ਿਆਦਾ ਮਿਲਾਵਟ ਹੈ, ਜਿਹੜੀ ਕਿ ਬਿਮਾਰੀਆਂ ਨੂੰ ਸੱਦਾ ਦਿੰਦੀ ਹੈ। ਦੱਸ ਦਈਏ ਕਿ ਇੱਕ ਰਿਪੋਰਟ ਦੇ ਮੁਤਾਬਕ ਸਾਲ 2021-22 ਦੇ ਵਿੱਚ ਮਿਲਾਵਟਖੋਰੀ ਦੇ ਜਿਹੜੇ ਕਿ 15% ਦੇ ਆਸ-ਪਾਸ ਹੀ ਮਾਮਲੇ ਸਨ, ਜਿਹੜੇ ਕਿ ਅਗਲੇ ਸਾਲ ਵੱਧ ਗਏ ਤੇ ਸਾਲ 2022-23 ਦੇ ਵਿੱਚ ਇਹਨਾਂ ਦੀ ਜਿਹੜੀ ਗਿਣਤੀ ਸੀ, ਉਹ 21% ਹੋ ਗਈ ਸੀ ਤੇ ਬਾਅਦ ਦੇ ਵਿੱਚ ਇਸ ਤੇ ਕੁਝ ਠੱਲ ਪਾਈ ਗਈ ਸੀ ਤੇ ਮਾਮਲੇ ਦੁਬਾਰਾ ਘਟ ਕੇ 15% ਦੇ ਆਸ-ਪਾਸ ਹੀ ਰਹਿ ਗਏ ਸਨ ਤੇ ਦੁਬਾਰਾ ਫਿਰ ਇਹਨਾਂ ਦੇ ਵਿੱਚ 7% ਵਾਧਾ ਹੋ ਗਿਆ। ਦੱਸ ਦਈਏ ਕਿ ਸਾਲ 2024-25 ਦੇ ਵਿੱਚ ਜਿਹੜਾ ਕਿ ਮਿਲਾਵਟਖੋਰੀ ਦਾ ਵਾਧਾ ਦੁਬਾਰਾ ਹੋ ਕੇ 22% ਹੋ ਗਿਆ ਹੈ। ਇੱਥੇ ਮਿਲੀ ਜਾਣਕਾਰੀ ਦੇ ਮੁਤਾਬਕ ਸਾਲ 2024-25 ਦੇ ਵਿੱਚ 1628 ਜਿਹੜੇ ਕਿ ਖਾਣ ਪੀਣ ਦੇ ਪਦਾਰਥਾਂ ਦੇ ਸੈਂਪਲ ਲਏ ਗਏ ਸਨ, ਜਿਨ੍ਹਾਂ ਦੇ ਵਿੱਚੋਂ 358 ਸੈਂਪਲ ਜਿਹੜੇ ਕਿ ਫੇਲ ਪਾਏ ਗਏ ਸਨ ਤੇ ਇਹ ਮਿਲਾਵਟਖੋਰੀ ਦੇ ਜਿਹੜੇ ਮਾਮਲੇ ਨੇ, ਇਹਨਾਂ ਦੀ ਜਿਹੜੀ ਦਰ ਹੈ, ਉਹ ਪਹਿਲਾਂ ਦੇ ਨਾਲੋਂ, ਪਿਛਲੇ ਸਾਲ ਦੇ ਨਾਲੋਂ 7% ਵੱਧ ਕੇ ਦੁਬਾਰਾ ਫਿਰ 22% ਹੋ ਗਈ ਹੈ। ਇਸੇ ਤਰ੍ਹਾਂ ਅਸੀਂ ਦੇਖਦੇ ਹਾਂ ਕਿ ਜਿਹੜੀ ਮਿਲਾਵਟਖੋਰੀ ਹੈ ਜਿਹੜੀ ਖਾਣ ਪੀਣ ਦੀਆਂ ਚੀਜ਼ਾਂ ਦੇ ਵਿੱਚ, ਉਹ ਦਿਨ ਬ ਦਿਨ ਵੱਧ ਰਹੀ ਹੈ ਤੇ ਹਰ ਸਾਲ ਇਹ ਦਰ ਜਿਹੜੀ ਦੁਬਾਰਾ ਤੋਂ ਫਿਰ ਵੱਧ ਜਾਂਦੀ ਹੈ। ਇੱਥੇ ਦੱਸ ਦਈਏ ਕਿ ਸਿਹਤ ਤੇ ਪਰਿਵਾਰ ਕਲਿਆਣ ਰਾਜ ਮੰਤਰੀ ਪ੍ਰਤਾਪ ਰਾਓ ਜਾਧਵ ਹੋਰਾਂ ਨੇ ਲੋਕ ਸਭਾ ਦੇ ਵਿੱਚ ਇੱਕ ਸਵਾਲ ਦੇ ਜਵਾਬ ਦੇ ਵਿੱਚ ਇਹ ਗੱਲ ਕਹੀ ਹੈ ਕਿ ਮਿਲਾਵਟਖੋਰੀ ਦਾ ਜਿਹੜਾ ਦੌਰ ਹੈ, ਉਹ ਦਿਨ ਬ ਦਿਨ ਵੱਧ ਰਿਹਾ ਹੈ ਤੇ ਜਿਸ ਤੇ ਕੰਟਰੋਲ ਕਰਨ ਦੀਆਂ ਕੋਸ਼ਿਸ਼ਾਂ ਤਾਂ ਕੀਤੀਆਂ ਜਾ ਰਹੀਆਂ ਨੇ, ਪਰੰਤੂ ਫਿਰ ਵੀ ਇਸ ਦੇ ਉੱਪਰ ਚੰਗੀ ਤਰ੍ਹਾਂ ਪਕੜ ਦੇ ਲਈ ਖਾਸ ਉਚੇਚੇ ਪ੍ਰਬੰਧ ਕੀਤੇ ਜਾਣੇ ਚਾਹੀਦੇ ਨੇ। ਜਿਹੜੇ ਵੀ ਲੋਕ ਜਿਹੜੇ ਮਿਲਾਵਟਖੋਰੀ ਕਰਦੇ ਨੇ, ਲੋਕਾਂ ਦੀ ਸਿਹਤ ਦੇ ਨਾਲ ਖਿਲਵਾੜ ਕਰਦੇ ਨੇ, ਉਹਨਾਂ ਤੇ ਸਕੰਜਾ ਕੱਸਿਆ ਜਾਣਾ ਚਾਹੀਦਾ ਹੈ। ਦੱਸ ਦਈਏ ਕਿ ਜਿਹੜੀ ਰਿਪੋਰਟ ਆਈ ਹੈ, ਉਸ ਦੇ ਮੁਤਾਬਕ ਇਹ ਗੱਲ ਸਾਹਮਣੇ ਆਉਂਦੀ ਹੈ ਕਿ ਦੁੱਧ ਨੂੰ ਅਸੀਂ ਸਭ ਤੋਂ ਵੱਧ ਸੰਤੁਲਿਤ ਭੋਜਨ ਮੰਨਦੇ ਹਾਂ। ਇੱਕ ਸੰਤੁਲਨ ਭੋਜਨ ਹੈ ਜਿਸ ਦੇ ਵਿੱਚ ਹਰ ਤਰ੍ਹਾਂ ਦੇ ਜਿਹੜੇ ਵੀ ਜੋ ਸਾਨੂੰ ਵਿਟਾਮਿਨ, ਕੈਲਸ਼ੀਅਮ ਜੋ ਵੀ ਚਾਹੀਦਾ ਹੁੰਦਾ ਉਹ ਦੁੱਧ ਦੇ ਵਿੱਚ ਹੁੰਦਾ ਹੈ। ਪਰ ਇਹ ਗੱਲ ਸਾਹਮਣੇ ਆਈ ਹੈ ਕਿ ਸਭ ਤੋਂ ਵੱਧ ਮਿਲਾਵਟ ਹੈ ਜਿਹੜੀ ਕਿ ਉਹ ਦੁੱਧ ਦੇ ਵਿੱਚ ਹੀ ਪਾਈ ਜਾਂਦੀ ਹੈ ਤੇ ਜਿਹੜੇ ਵੀ ਖਾਣ ਪੀਣ ਦੇ ਪਦਾਰਥ ਦੁੱਧ ਤੋਂ ਬਣਾਏ ਜਾਂਦੇ ਨੇ, ਉਹ ਵੀ ਇਸੇ ਤਰ੍ਹਾਂ ਹੀ ਦੂਸ਼ਿਤ ਹੀ ਨੇ, ਉਹਨਾਂ ਦੇ ਵਿੱਚ ਵੀ ਮਿਲਾਵਟਖੋਰੀ ਹੈ। ਜਿਸ ਕਰਕੇ ਅਸੀਂ ਬੇਸ਼ੱਕ ਚਾਵਾਂ ਦੇ ਨਾਲ ਤਾਂ ਇਹਨਾਂ ਪਦਾਰਥਾਂ ਨੂੰ ਖਾਂਦੇ ਹਾਂ, ਪਰ ਖਾਣ ਤੋਂ ਬਾਅਦ ਇਹ ਸਿਰਫ ਔਰ ਸਿਰਫ ਬਿਮਾਰੀਆਂ ਨੂੰ ਹੀ ਸੱਦਾ ਦਿੰਦੇ ਨੇ। ਇਸ ਕਰਕੇ ਅਸੀਂ ਆਪਣੇ ਵੱਲੋਂ ਤਾਂ ਦੁੱਧ ਨੂੰ ਇਸ ਕਰਕੇ ਪੀਂਦੇ ਹਾਂ ਕਿਉਂਕਿ ਇਹ ਸਭ ਤੋਂ ਵੱਧ ਸੰਤੁਲਿਤ ਭੋਜਨ ਮੰਨਿਆ ਜਾਂਦਾ ਹੈ, ਪਰ ਆਪਣੇ ਵੱਲੋਂ ਤਾਂ ਅਸੀਂ ਆਪਣੀ ਸਿਹਤ ਨੂੰ ਠੀਕ ਰੱਖਣ ਦੇ ਲਈ, ਤੰਦਰੁਸਤ ਰੱਖਣ ਦੇ ਲਈ ਦੁੱਧ ਨੂੰ ਪੀਂਦੇ ਹਾਂ, ਪਰੰਤੂ ਅਗਰ ਇਹ ਦੁੱਧ ਮਿਲਾਵਟ ਵਾਲਾ ਹੋਵੇਗਾ ਫਿਰ ਇਹ ਸਾਨੂੰ ਤੰਦਰੁਸਤ ਕਰਨ ਦੀ ਬਜਾਏ ਬਿਮਾਰ ਕਰੇਗਾ ਤੇ ਇਹ ਹੁਣ ਹੋ ਵੀ ਰਿਹਾ ਹੈ, ਕਿਉਂਕਿ ਜਦੋਂ ਇਹ ਸੈਂਪਲ ਭਰੇ ਗਏ ਨੇ ਤੇ ਚੈਕਿੰਗ ਕੀਤੀ ਗਈ ਤੇ ਇਹ ਜਿਹੜੇ ਜ਼ਿਆਦਾਤਰ ਸੈਂਪਲ ਫੇਲ ਹੀ ਪਾਏ ਗਏ ਨੇ, ਜਿਹੜਾ ਕਿ ਦੁੱਧ ਪੀਣ ਦੇ ਯੋਗ ਨਹੀਂ ਸੀ। ਤੇ ਹੁਣ ਜਿਹੜਾ ਮਿਲਾਵਟ ਦਾ ਦੌਰ ਹੈ, ਮਿਲਾਵਟਖੋਰੀ ਜਿਹੜੀ ਚੱਲ ਰਹੀ ਹੈ, ਉਹ ਸਭ ਤੋਂ ਵੱਧ ਦੁੱਧ ਦੇ ਵਿੱਚ ਹੀ ਪਾਈ ਜਾ ਰਹੀ ਹੈ ਤੇ ਇਸ ਦੇ ਸਬੰਧ ਦੇ ਵਿੱਚ ਲੋਕ ਸਭਾ ਦੇ ਵਿੱਚ ਵੀ ਸਵਾਲ ਉਠਾਇਆ ਗਿਆ ਹੈ। ਤੇ ਹੁਣ ਜਿਹੜੇ ਮਿਲਾਵਟਖੋਰ ਨੇ, ਜਿਹੜੇ ਖਾਣ ਦੀਆਂ ਚੀਜ਼ਾਂ ਦੇ ਵਿੱਚ ਜਿਹੜੇ ਮਿਲਾਵਟ ਕਰਦੇ ਨੇ, ਉਹਨਾਂ ਤੇ ਸਕੰਜਾ ਕੱਸਣ ਦੀ ਗੱਲ ਵੀ ਆਖੀ ਗਈ ਹੈ ਤੇ ਸਰਕਾਰ ਦੇ ਵੱਲੋਂ ਇਹ ਜਿਹੜਾ ਸਕੰਜਾ ਹੈ ਬਹੁਤ ਜਲਦ ਕੱਸਿਆ ਜਾਵੇਗਾ। ਤੇ ਫਿਲਹਾਲ ਜਿਹੜੇ ਵੀ ਲੋਕ ਨੇ ਮਿਲਾਵਟਖੋਰੀ ਕਰਦੇ ਨੇ, ਆਮ ਲੋਕਾਂ ਦੀ ਸਿਹਤ ਦੇ ਨਾਲ ਖਿਲਵਾੜ ਕਰਦੇ ਨੇ, ਉਹਨਾਂ ਦੇ ਉੱਪਰ ਜਿਹੜੀ ਹੈ ਪਕੜ ਹੁਣ ਬਹੁਤ ਜਲਦ ਹੋਣ ਵਾਲੀ ਹੈ। ਸੋ ਫਿਲਹਾਲ ਦੀ ਘੜੀ ਦੇ ਵਿੱਚ ਤਾਂ ਜਿਹੜੀ ਮਿਲਾਵਟ ਹੈ ਉਹ ਹੁਣ ਪੰਜਾਬੀਆਂ ਦੇ ਲਈ ਇੱਕ ਖਤਰੇ ਦੀ ਘੰਟੀ ਹੀ ਹੈ। ਸੋ ਜਿਹੜੇ ਵੀ ਖਾਣ ਪੀਣ ਦੇ ਪਦਾਰਥ ਅਸੀਂ ਖਾਂਦੇ ਹਾਂ ਜਿਨ੍ਹਾਂ ਦੇ ਵਿੱਚ ਮਿਲਾਵਟ ਹੈ, ਉਹ ਸਿਰਫ ਔਰ ਸਿਰਫ ਬਿਮਾਰੀਆਂ ਨੂੰ ਹੀ ਸੱਦਾ ਦਿੰਦੇ ਨੇ।